ਕੀ ਭਾਜੀ, ਅੱਜ ਡੇਰਾ ਬਾਬਾ ਨਾਨਕ ਚ ਪਾਰਕ ਵਿੱਚ ਜਿਹੜੀ ਮਸ਼ੀਨ ਹੈ ਜੀ, ਉਸ ਬਾਰੇ?
ਇੱਥੇ ਡੇਰਾ ਬਾਬਾ ਨਾਨਕ ਜਿਹੜਾ ਭਾਈ ਅਜਿੱਤਾ ਸਿੰਘ ਰੰਧਾਵਾ ਪਾਰਕ ਹੈ, ਇਹ ਕਾਂਗਰਸ ਦੀ ਸਰਕਾਰ ਵੱਲੋਂ, ਰੰਧਾਵਾ ਸਾਹਿਬ ਵੱਲੋਂ ਬਣਾਇਆ ਗਿਆ ਸੀ ਤੇ ਸਾਨੂੰ ਸੀਗਾ ਕਿ ਇਹਨੂੰ ਬੜੇ ਪਿਆਰ ਨਾਲ ਤੇ ਸਜਾਵਟ ਨਾਲ ਬਣਾਇਆ ਜਾਵੇ। ਤੇ ਅੱਜ ਵੀ ਜਿੰਨੀਆਂ ਲਾਈਟਾਂ, ਜਿੰਨੀ ਬਾਉਂਡਰੀ, ਜਿੰਨਾ ਅੰਦਰੋਂ ਪਾਰਕ ਦੀ ਲੈਂਡਸਕੇਪਿੰਗ ਹੈ, ਉਹ ਵਧੀਆ ਦੀ ਵਧੀਆ ਰਹੀ ਹੈ, ਪਰ ਇਹਦੀ ਜਿਹੜੀ ਦੇਖਭਾਲ ਹੈ, ਉਹ ਜਦੋਂ ਦੀ ਸਰਕਾਰ ਬਦਲੀ ਹੈ ਤੇ ਬਹੁਤ ਪਾਰਕ ਪਾਰਕ ਦਾ ਮਾੜਾ ਹਾਲ ਹੈ। ਘਾਹ ਉੱਗ ਜਾਂਦਾ, ਕੋਈ ਕੱਟਣ ਵਾਲਾ ਹੈ ਨਹੀਂ, ਕੋਈ ਇੱਥੇ ਬੰਦਾ ਨਹੀਂ ਲਾਇਆ। ਤੇ ਉਹਦੇ ਕਰਕੇ ਹੀ ਰੰਧਾਵਾ ਸਾਹਿਬ ਨੇ ਅਹ, ਉਪਰਾਲਾ ਕੀਤਾ ਸੀਗਾ ਕਿ ਆਪਣੇ ਵੱਲੋਂ ਇਸ ਪਾਰਕ ਨੂੰ ਦੋ ਜਿਹੜੀਆਂ ਘਾਹ ਕੱਟਣ ਵਾਲੀਆਂ ਮਸ਼ੀਨਾਂ ਦਿੱਤੀਆਂ ਜਾਣ। ਤੇ ਉਹਦੇ ਲਈ ਸ਼ਹਿਰ ਵਾਲਿਆਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਉਦੋਂ ਇਹ ਵਾਅਦਾ ਕੀਤਾ ਕਿ ਇਹ ਪਾਰਕ ਦਾ ਧਿਆਨ ਅਸੀਂ ਰੱਖਾਂਗੇ, ਤੁਸੀਂ ਮਸ਼ੀਨਾਂ ਲਿਆ ਕੇ ਦੇ ਦਿਓ। ਤੇ ਹੁਣ ਇਹਨਾਂ ਦੇ ਹਵਾਲੇ ਮਸ਼ੀਨਾਂ ਕਰਤੀਆਂ ਤੇ ਦੁਬਾਰਾ ਪਾਰਕ ਹੈ ਜਿਹੜਾ ਉਹ ਸੋਹਣਾ ਲੱਗੇ। ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੁੰਦੀ ਹੈ ਕਿ ਭਾਵੇਂ ਸਰਕਾਰ ਬਦਲ ਜੇ, ਜਿਹਨੇ ਜਿਹੜੀ ਚੀਜ਼ ਬਣਾਈ ਹੈ ਉਹਨੂੰ ਛੱਡ ਕੇ ਕਿਸੇ ਦੀ ਗੱਲ ਨਾ ਸੁਣ ਕੇ ਜਿਹੜੀ ਚੀਜ਼ ਬਣੀ ਹੈ ਉਹਦਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਲੋਕਾਂ ਦੀ ਸਹੂਲਤ ਹੈ। ਇਹ ਕੋਈ ਜੇ ਰੰਧਾਵਾ ਸਾਹਿਬ ਬਣਾ ਗਏ ਹੈ ਤੇ ਇਹ ਸਹੂਲਤ ਰੰਧਾਵਾ ਸਾਹਿਬ ਦੀ ਨਹੀਂ ਹੋਣੀ, ਕਿਉਂਕਿ ਅਸੀਂ ਤੇ ਕਿਤੇ ਹਫਤੇ 'ਚ, ਦੋ ਹਫ਼ਤਿਆਂ 'ਚ ਇੱਕ ਵਾਰੀ ਇੱਥੇ ਪਾਰਕ ਆਉਣਾ ਹੁੰਦਾ ਹੈ ਤੇ ਇਹ ਲੋਕਾਂ ਵਾਸਤੇ ਹੀ ਹੁੰਦੀ ਹੈ। ਤੇ ਅੱਜ ਇੱਥੇ ਮਸ਼ੀਨਾਂ ਇਹਨਾਂ ਨੇ ਇੱਕ ਮੰਗੀਆਂ ਸੀ ਜੀ, ਫਿਰ ਵੀ ਦੋ ਦੇ ਕੇ ਗਏ, ਕਿਉਂਕਿ ਜਿਹੜੀ ਛੋਟੀਆਂ ਕਿਆਰੀਆਂ ਉਹਨਾਂ 'ਚ ਵੱਡੀ ਮਸ਼ੀਨ ਨਹੀਂ ਗੀ ਚੱਲਣੀ, ਉਹਦੇ ਕਰਕੇ ਇੱਕ ਛੋਟੀ ਮਸ਼ੀਨ ਵੀ ਦਿੱਤੀ ਹੈ ਤੇ ਇੱਕ ਵੱਡੀ ਮਸ਼ੀਨ।
ਮਸ਼ੀਨਾਂ ਇੱਕ ਆਈਆਂ ਜਾਂ ਮਸ਼ੀਨਾਂ ਦੋ ਹੈ ਜੀ? ਕੋਈ ਅਮਾਉਂਟ ਦਾ ਕੋਈ ਪਤਾ ਜੀ ਇਹਨਾਂ ਦੀ ਮਸ਼ੀਨਾਂ ਦਾ, ਦੋਨਾਂ ਦਾ?
ਨਹੀਂ, ਅਮਾਉਂਟ ਤੇ ਦਿਲ ਵੱਲੋਂ ਦਿੱਤੀ, ਅਮਾਉਂਟ ਦੀ ਗ- ਗੱਲ ਨਹੀਂ ਕੋਈ।
ਜੇ ਜਿਹੜੀ ਪਾਰਕ ਦੇ ਵਿੱਚ ਜਿਹੜਾ ਡੇਰਾ ਬਾਬਾ ਨਾਨਕ ਰੰਧਾਵਾ ਸਾਹਿਬ ਦੀ ਹੀ ਦੇਣ ਹੈ ਪਾਰਕ, ਔਰ ਪਿੱਛੇ ਜੀ ਇਹ ਰੰਧਾਵਾ ਸਾਹਿਬ ਇੱਥੇ ਆਏ ਸੀਗੇ ਪਾਰਕ ਦੀ ਆਪਣਾ ਨਿਰੀਖਣ ਕਰਨ, ਤੇ ਜਿੰਨਾ ਚ ਜਿਹੜਾ ਜਿਹਨੂੰ ਦੇਖ ਕੇ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ ਕਿ ਬਈ ਇੱਥੇ ਪਾਰਕ ਦੀ ਮੈਂ ਐਡਾ ਅਹ, ਪੈਸਾ ਖਰਚ ਕੇ, ਇੰਨਾ ਜ਼ਿਆਦਾ ਕਰਕੇ, ਮੈਂ ਐਫਰਟ ਕਰਕੇ ਮੈਂ ਇਹ ਪਾਰਕ ਬਣਾਈ ਆ ਔਰ ਇਹ ਦੇਖਭਾਲ ਹੀ ਨਹੀਂ ਹੋ ਰਹੀ, ਔਰ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ। ਫਿਰ ਅਸੀਂ ਫਿਰ ਇਸ ਪਾਰਕ ਵੱਲੋਂ ਇਹ ਕਿਹਾ ਕਿ ਸਾਨੂੰ ਸਭ ਤੋਂ ਪਹਿਲਾਂ ਤੇ ਘਾਹ ਵੱਢਣ ਦੀ ਲੋੜ ਮਸ਼ੀਨ ਆ, ਤੇ ਚਲੋ ਆਸਤਾ ਆਸਤਾ ਜੋ ਵੀ ਹੋਣਗੀਆਂ ਲੋੜਾਂ ਉਹ ਦੱਸੀ ਜਾਵਾਂਗੇ। ਉਹ ਕਹਿੰਦੇ ਜੋ ਜੋ ਹੋਏਗਾ ਮੈਨੂੰ ਦੱਸੀ ਜਾਓ, ਮੈਂ ਪੂਰੀ ਕਰਾਂਗਾ। ਅੱਜ ਉਹਨਾਂ ਨੇ ਕੱਲੀ ਇਹਦੀ ਕੀਤੀ ਆ, ਅਸੀਂ।
ਧਿਆਨ ਤੇ ਦਿਵਾਉਣਾ ਚਾਹੁੰਦੇ ਕਿ ਸਰਕਾਰ ਦੀ ਜਿਹੜੀ ਬੇਰੁਖੀ ਆ, ਜਿਹੜੀ ਕਾਂਗਰਸ ਸਰਕਾਰ ਵੱਲੋਂ ਕੀਤੇ ਕੰਮਾਂ ਦੀ, ਜਿਸ ਤਰ੍ਹਾਂ ਇੱਥੋਂ ਦੀ ਆ, ਅੱਗੇ ਤੁਸੀਂ ਦੇਖ ਲਓ ਡੀਬੀਐਨ ਜਿਹੜਾ ਸੈਲਫੀ ਪੁਆਇੰਟ ਬਣਿਆ, ਪਹਿਲੋਂ ਕਿੱਦਾਂ ਸ਼ਹਿਰ ਬਾਹਰੋਂ ਦੁਨੀਆ ਆਉਂਦੀ ਸੀਗੀ ਔਰ ਉਹ ਸੈਲਫੀ ਪੁਆਇੰਟ ਤੇ ਲੱਖਾਂ ਦੇ ਹਿਸਾਬ ਨਾਲ ਦੁਨੀਆ ਫੋਟੋ ਖਿਚਾਉਂਦੀ ਸੀ, ਔਰ ਅੱਜ ਉਹ ਸੈਲਫੀ ਪੁਆਇੰਟ ਦੀ ਹਾਲਤ ਇੰਨੀ ਖਸਤਾ ਵਾ ਕਿ ਉੱਥੇ ਦੇਖ ਕੇ ਉਹ ਡੀਬੀਐਨ ਦੇ ਵਿੱਚ ਅ, ਲਫ਼ਜ਼ੀ ਨਹੀਂ ਤੇ ਕਿਸੇ ਸ- ਪ੍ਰਸ਼ਾਸਨ ਦਾ ਧਿਆਨ ਨਹੀਂ। ਜੇ ਉਹ ਅ, ਰੰਧਾਵਾ ਸਾਹਿਬ ਵੱਲੋਂ ਪਾਰਕ ਅ, ਬਣਿਆ ਓਪਨ ਸਟੇਡੀਅਮ, ਓਪਨ ਥੀਏਟਰ, ਉਹਦੇ ਵਿੱਚ ਵੀ ਦੇਖ ਲਓ ਕੋਈ ਇਸ ਟਾਈਮ ਅੱਗੇ ਸਵੇਰੇ ਸਵੇਰੇ ਸ਼ਬਦ ਲੱਗਦੇ ਸੀਗੇ, ਚੱਲਦੇ ਸੀਗੇ, ਰਾਤ ਵੀ ਲਾਈਟਾਂ ਜਗਦੀਆਂ ਸੀ, ਲੋਕੀ ਬੈਠਦੇ ਸੀ। ਅੱਜ ਉੱਥੇ ਮੈਂ ਕਿਹਾ ਅ, ਕੁੱਤੇ ਵੀ ਉੱਥੇ ਲੈਟਰਿਨ ਕਰਕੇ ਚਲੇ ਜਾਂਦੇ ਨੇ ਤੇ ਕੋਈ ਸਫਾਈ ਨਹੀਂ, ਕੋਈ ਉੱਥੇ ਅੰਦਰ ਸਮਾਨ ਹੀ ਨਹੀਂ ਹੈ ਜਿਹੜਾ ਉਹ ਸ਼ਬਦ ਲੱਗਦੇ ਸੀਗੇ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ, ਠੀਕ ਆ ਸਰਕਾਰਾਂ ਬਦਲ ਗਿਆ, ਤੁਸੀਂ ਇਹ ਤੇ ਲੋਕਾਂ ਦੀ ਆ ਨਾ, ਲੋਕਾਂ ਦੀ ਪ੍ਰਾਪਰਟੀ ਹੈ, ਤੇ ਧਿਆਨ ਦਿਓ। ਤੇ ਫਿਰ ਵੀ ਜੋ ਰੰਧਾਵਾ ਸਾਹਿਬ ਵੱਲੋਂ, ਉਹਨਾਂ ਦੇ ਬੇਟੇ ਵੱਲੋਂ, ਅੱਜ ਜੋ ਉਹਦੇ ਵੀਰ ਜੀ ਵੱਲੋਂ ਇਹਨਾਂ ਨੇ ਕਿਹਾ ਵੀ ਅਸੀਂ ਜਿੰਨੀਆਂ ਵੀ ਮੁਸ਼ਕਲਾਂ ਤੁਸੀਂ ਦੱਸੋ, ਕੁਝ ਨਾ ਕੁਝ ਜੋ ਇਹਨਾਂ ਕੋਲ ਹੋਏਗਾ ਉਹ ਕਰਨਗੇ। ਤਾਂ ਅਸੀਂ ਇਹਨਾਂ ਦਾ ਸ਼ਹਿਰ ਵੱਲੋਂ ਔਰ ਪਾਰਕ ਦੇ ਜਿਹੜੇ ਇੱਥੇ ਦੇਖ ਰੇਖ ਕਰਦੇ ਨੇ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਇਹਨਾਂ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਸਾਡੀ ਬੜੀ ਵੱਡੀ ਸਮੱਸਿਆ ਸਮੱਸਿਆ ਹੱਲ ਕੀਤੀ ਹੈ।